ਅਸੀਂ ਉਸ ਰਾਤ ਪੈਟਰੋਲਿੰਗ ਕਰ ਰਹੇ ਸੀ ਆਪਣੇ ਏਰੀਏ 'ਚ। ਜਦ ਅਸੀਂ ਪੈਟਰੋਲਿੰਗ ਕਰਦੇ ਜਾ ਰਹੇ ਤਾਂ ਸਾਨੂੰ ਨਾ ਰਸਤੇ 'ਚ ਬੱਚੀਆਂ ਮਿਲ ਗਈਆਂ। ਆ ਗੱਡੀ ਰੋਕ ਕੇ ਅਸੀਂ ਇਹਨਾਂ ਨੂੰ ਪੁੱਛਿਆ, ਤੁਸੀਂ ਕਿੱਧਰੋਂ ਆਈ ਹੋ, ਕੀ ਹੈ? ਮੈਂ ਕਿਹਾ ਉਹਨਾਂ ਕੋਈ ਸੈਟੀਸਫਾਈ ਰਿਪਲਾਈ ਨਹੀਂ ਦਿੱਤਾ। ਜਿਹੜੀ ਬੜੀ ਕੁੜੀ ਸੀ ਨਾ, ਉਹੀ ਸਭ ਕੁਝ ਬੋਲ ਰਹੀ ਸੀ। ਤਾਂ ਸਾਡਾ ਲੇਡੀ ਕਨਸਟੇਬਲ ਹੁੰਦੀ, ਸਾਨੂੰ ਅੱਛਾ ਜਿਹਾ ਨਹੀਂ ਲੱਗਿਆ। ਮੈਂ ਕਹਿੰਦਾ ਬਿਠਾਓ ਗੱਡੀ 'ਚ। ਇਹ ਗੱਡੀ ਬਿਠਾਇਆ, ਕਾਫੀ ਕੁਝ ਪਤਾ ਕੀਤਾ, ਰੋਟੀ ਖਵਾਈ, ਬਟ ਉਹਨਾਂ ਸਾਨੂੰ ਆਈ ਗਈ ਨਹੀਂ ਦਿੱਤੀ। ਨਾਮ ਵੀ ਸਾਨੂੰ ਗਲਤ, ਇੱਥੇ ਕੁਝ ਹੋਰ ਨਾਮ ਨੇ, ਸਾਡੇ ਕੋਲ ਮੈਡੀਕਲ 'ਚ ਕੁਝ ਹੋਰ ਨਾਮ ਨੇ। ਇਹੀ ਕਹੀਂਗੇ ਸਾਡਾ ਪਿਤਾ ਜੀ ਮਰ ਗਏ ਹੈ, ਸਾਡੀ ਮਾਂ ਮਰ ਗਈ, ਪਿਓ ਸ਼ਰਾਬ ਪੀਂਦਾ, ਅਸੀਂ ਤਿੰਨੇ ਸਕੀ ਭੈਣਾਂ। ਇੱਥੇ ਆ ਕੇ ਪਤਾ ਚੱਲ ਰਿਹਾ ਤਾਂ ਡਿਫਰੈਂਸ ਹੈ। ਤਾਂ ਅਸੀਂ ਇਹਨਾਂ ਨੂੰ ਮੈਡੀਕਲ ਕਰਾ ਤੋਂ ਬਾਅਦ ਆਸ਼ੀਆਨਾ ਛੱਡਿਆ ਸੀ। ਆਸ਼ੀਆਨੇ ਤੋਂ ਬਾਅਦ ਮੈਡਮਾਂ ਨੇ ਬਹੁਤ ਟੀਮ ਵਰਕ ਕਰਿਆ, ਖੰਨੇ ਤੱਕ ਪਹੁੰਚ ਗਈਆਂ ਜੀ ਬੱਚੀਆਂ।
ਇਹਨਾਂ ਇਹ ਪਤਾ ਕੀਤਾ ਜੀ ਚੰਡੀਗੜ੍ਹ ਆਈਆਂ ਕਿਸ ਤਰ੍ਹਾਂ ਪੁਲਿਸ ਤੋਂ?
ਸਰ, ਜੋ ਮੈਂ ਪੁੱਛਿਆ ਸੀ ਉਹਨਾਂ ਨੂੰ, ਉਹ ਕਹਿੰਦੇ ਸਾਨੂੰ ਕੋਈ ਛੱਡ ਗਿਆ। ਮੈਂ ਕਿਹਾ ਤੁਸੀਂ ਕੱਪੜੇ ਅੱਛੇ ਨਹੀਂ, ਤੁਹਾਨੂੰ ਛੱਡੇਗਾ ਕੌਣ? ਪਰ ਸਾਨੂੰ ਉਹਨਾਂ ਨੂੰ ਕੋਈ ਟਰਾਂਸਪੋਰਟ ਮੋਡ ਨਹੀਂ ਦੱਸਿਆ ਕਿ ਕਿਸ ਤਰ੍ਹਾਂ ਆਈਆਂ। ਸਾਡੇ ਕੋਲ ਕੋਈ ਕਲੀਅਰ ਨਹੀਂ ਕਰਿਆ ਉਹਨਾਂ ਨੇ।
ਤੇ ਨਾਲ ਕੱਲੀਆਂ ਤਿੰਨੋਂ ਇਹ ਸੀ, ਹੋਰ ਵੀ ਕੋਈ ਨਾਲ ਸੀ ਉਹਨਾਂ ਦੇ?
ਨਹੀਂ, ਤਿੰਨੋਂ ਹੀ ਸੀ। ਸਾਨੂੰ ਜਦੋਂ ਮਿਲੀਆਂ ਤਿੰਨੋਂ ਮਿਲੀਆਂ।
ਕਿਹਦੇ ਫੈਕਟਰੀ ਦੇ ਸਾਰੇ
ਇਹ ਮਲੋਇਆ ਪੁਲਿਸ ਸਟੇਸ਼ਨ ਮਲੋਇਆ ਸਾਡਾ।
ਮੈਂ
ਹਾਂਜੀ, ਉੱਥੇ ਇੱਕ ਕਲੋਨੀ ਹੈ ਈ ਡਬਲਯੂ ਐਸ ਕਲੋਨੀ, ਉਹਦੀ ਪਾਰਕ ਦੇ ਨੇੜੇ ਘੁੰਮ ਰਹੀਆਂ ਸੀ। ਹਾਂਜੀ, ਮੇਰੀ ਨਿਗਾਹ ਪਈ, ਮੈਂ ਕਿਹਾ ਬੱਚੀਆਂ ਕਿਸ ਤਰ੍ਹਾਂ ਘੁੰਮ ਰਹੀਆਂ ਰਾਤ ਨੂੰ। ਅਸੀਂ ਉਹਨੂੰ ਹੈਂਡਓਵਰ ਕਰ ਲਿਆ।
ਤੇ ਖੰਨਾ ਪੁਲਿਸ ਦਾ ਕਿੱਦਾਂ ਸੰਪਰਕ ਹੋਇਆ?
ਖੰਨਾ ਪੁਲਿਸ ਦਾ ਜਿਹੜਾ ਸੰਪਰਕ ਹੋਇਆ ਆਸ਼ੀਆਨਾ ਤੇ ਡਾਕਟਰ ਸਾਹਿਬ ਦੇ ਥਰੂ ਹੋਇਆ ਜੀ। ਅਸੀਂ ਤਾਂ ਉੱਥੇ ਡਿਪੋਜ਼ਿਟ ਕਰਾਏ ਸੀ ਜਾ ਕੇ। ਹਾਂਜੀ, ਅਸੀਂ ਤਾਂ ਜੋ ਸਾਡਾ ਕੰਮ ਸੀ ਅਸੀਂ ਪੂਰਾ ਕਰਿਆ। ਆਫਟਰ ਜੋ ਵੀ ਹੋਇਆ ਇਹਨਾਂ ਆਸ਼ੀਆਨਾ ਨੇ ਕਰਿਆ।
ਆਪਣੇ ਤਾਂ ਸੀਨੀਅਰ ਅਧਿਕਾਰੀਆਂ ਨੂੰ ਦੱਸਿਆ ਹੋਊਗਾ।
ਹਾਂਜੀ, ਸਾਨੂੰ ਦੱਸਣਾ ਪੈਂਦਾ ਜੀ। ਸਾਡੇ ਸਾਰੇ ਸੀਨੀਅਰ ਅਫਸਰਾਂ ਨੂੰ ਦੱਸ ਦਿੱਤਾ ਸੀ ਅਸੀਂ ਕਿ ਇਸ ਤਰ੍ਹਾਂ ਇਸ ਤਰ੍ਹਾਂ ਬੱਚੀਆਂ ਮਿਲੀਆਂ, ਇੱਕਦਮ ਇਨਫੋਰਮ ਕਰਨਾ ਪੈਂਦਾ। ਫਿਰ ਉਹਨਾਂ ਦੀ ਗਾਈਡਲਾਈਨ ਤੇ ਫਿਰ ਸਾਨੂੰ ਉਸ ਤਰ੍ਹਾਂ ਹੀ ਕਰਨਾ ਪੈਂਦਾ ਸਾਰਾ ਕਿ ਆਸ਼ੀਆਨਾ ਮੈਡੀਕਲ ਕਰਾਓ, ਆਸ਼ੀਆਨਾ ਛੱਡਿਓ।
ਮੈਂ ਜੀ doctor Vinita Arora, child welfare committee ਦੀ ਮੈਂਬਰ, ਚੰਡੀਗੜ੍ਹ। ਮੈਂ ਇਹੀ ਸੀ ਵੀ ਦੇਖੋ, ਬੱਚੇ ਅਸੀਂ ਮੰਨਦੇ ਸਭ ਦੇ ਸਾਂਝੇ ਬੱਚੇ ਹੈ। ਸਾਡਾ ਪਹਿਲਾ ਮੇਨ ਏਮ ਹੁੰਦਾ ਕਿ ਬੱਚਿਆਂ ਨੂੰ ਰੀਯੂਨਾਈਟ ਕਰ ਦਈਏ ਉਹਨਾਂ ਦੀ ਫੈਮਿਲੀ ਨਾਲ। ਨਹੀਂ ਹੁੰਦਾ ਫਿਰ ਵੀ ਅਸੀਂ ਬੱਚਿਆਂ ਦੇ ਫਿਊਚਰ ਲਈ ਉਹਨਾਂ ਨੂੰ ਆਪਣੇ ਕੋਲ ਰੱਖ ਕੇ ਸਾਰਾ ਫ੍ਰੀ ਆਫ ਕਾਸਟ ਉਹਨਾਂ ਦਾ ਕਰਦੇ ਹਾਂ ਕਿ ਉਹਨਾਂ ਨੂੰ ਖਾਣਾ ਦਿੰਦੇ ਹਾਂ ਸਾਰਾ, ਉਹਨਾਂ ਦੀ ਸਕੂਲ ਐਡਮਿਸ਼ਨਸ, ਉਹਨਾਂ ਦੇ ਡਾਕੂਮੈਂਟਸ ਬਣਵਾਉਂਦੇ ਹਾਂ। ਇਹ ਸਾਰਾ ਹੁੰਦਾ ਸਾਡੀ ਇੱਕ ਟੀਮ ਵਰਕ ਹੈ। ਲਾਈਕ ਜਿਵੇਂ ਮੈਡਮ ਨੇ ਦੱਸਿਆ ਕਿ ਸਾਡੇ ਸੈਕਟਰੀ ਨੇ ਡਾਕਟਰ ਚਗਤੀ ਮੈਮ ਅਤੇ ਪਾਲਿਕਾ ਅਰੋੜਾ ਮੈਮ ਡਾਇਰੈਕਟਰ ਨੇ, ਫਿਰ ਅੱਗੇ ਸਾਡੇ ਚੇਅਰਪਰਸਨ ਨੇ ਡਾਕਟਰ ਗੁਰਪ੍ਰੀਤ ਅਤੇ ਇੱਕ ਮੇਰੇ ਨਾਲ ਮੈਂਬਰ ਹੋਰ ਨੇ ਨੀਲ ਰੋਬਰਟਸ, ਅਤੇ ਸਾਡਾ ਟੀਮ ਵਰਕ ਹੈ। ਉੱਥੇ ਇਹਨਾਂ ਦਾ ਕੰਮ ਆ ਜਾਂਦਾ ਕਿ ਇਹ ਕਾਉਂਸਲਿੰਗ ਕਰਦੇ ਆ ਫਿਰ ਬੱਚਿਆਂ ਦੀ, ਬੱਚਿਆਂ ਨੂੰ ਸਮਝਾਇਆ ਜਾਂਦਾ। ਕੁਛ ਬੱਚੇ ਇੱਦਾਂ ਦੇ ਹੁੰਦੇ ਨੇ ਜਿਵੇਂ ਪੋਕਸੋ ਵਿਕਟਿਮ ਵੀ ਹੁੰਦੇ ਨੇ ਸਾਡੇ ਕੋਲ, ਅਤੇ ਪੋਕਸੋ ਵਿਕਟਿਮਸ ਨੂੰ ਫਿਰ ਅਸੀਂ ਆਪਣੇ ਕੋਲ ਸ਼ੈਲਟਰ ਦਿੰਦੇ ਹਾਂ ਜਦੋਂ ਤੱਕ ਉਹਦਾ ਅਕਿਊਜ਼ਡ ਅਰੈਸਟ ਨਹੀਂ ਹੋ ਜਾਂਦਾ। ਮਤਲਬ ਇੱਕ ਸੇਫ ਐਨਵਾਇਰਮੈਂਟ ਪ੍ਰੋਵਾਈਡ ਕੀਤਾ ਜਾਂਦਾ ਸਾਡੇ ਕੋਲ ਉਹਨਾਂ ਨੂੰ। ਕੇਸ ਇੱਦਾਂ ਹੈ ਜੀ ਵੀ ਜਿਵੇਂ ਇਹਨਾਂ ਨੇ ਐਡਮਿਟ ਕਰਵਾਈਆਂ ਆਸ਼ੀਆਨਾ, ਤਾਂ ਅੱਗੋਂ ਹੋਮ ਦਾ ਕੰਮ ਹੁੰਦਾ ਵੀ ਚੌਵੀ ਘੰਟੇ ਦੇ ਅੰਡਰ ਅੰਡਰ ਜਿਹੜਾ ਡਿਊਟੀ ਮੈਜਿਸਟ੍ਰੇਟ ਹੈ ਉਹਨਾਂ ਕੋਲ ਪ੍ਰੋਡਿਊਸ ਕਰਨੀ ਆ। ਤੇ ਉਦੋਂ ਮੇਲ ਰੋਸਟਰ 'ਤੇ ਵੀ ਮੇਰਾ ਹੀ ਸੀਗਾ। ਇਹਨਾਂ ਨੇ ਮੈਨੂੰ ਵੀਡੀਓ ਕਾਲ 'ਤੇ ਪ੍ਰੋਡਿਊਸ ਕਰਵਾਈਆਂ ਤੇ ਥਰਸਡੇ ਜਦੋਂ ਮੈਂ ਕੋਰਟ ਲਗਾਉਣ ਗਈ, ਜਦੋਂ ਮੈਂ ਫਿਜ਼ੀਕਲੀ ਦੇਖਿਆ ਤਾਂ ਮੇਰੇ ਮਾਈਂਡ 'ਚ ਆ ਰਿਹਾ ਸੀ ਵੀ ਮੈਂ ਇਹ ਸੋਸ਼ਲ ਮੀਡੀਆ 'ਤੇ ਇੱਦਾਂ ਦੀ ਕੋਈ ਨਿਊਜ਼ ਦੇਖੀ ਹੈ। ਫਿਰ ਘਰ ਆ ਕੇ ਜਦੋਂ ਮੈਂ ਸੇਮ ਡੇ ਮੈਨੂੰ ਇਹ ਸੀਗਾ ਵੀ ਉਹ ਤਿੰਨ ਬੱਚੇ ਸਿਬਲਿੰਗਸ ਕਿਸੇ ਦੇ ਜਿਹਨਾਂ ਦੇ ਗਏ ਹੋਏ ਆ, ਵੀ ਪੇਰੈਂਟਸ ਦਾ ਕੀ ਹਾਲ ਹੋਣਾ। ਆ ਕੇ ਮੈਂ ਗੂਗਲ ਕੀਤਾ, ਨਿਊਜ਼ ਮਿਲੀ। ਫਿਰ ਮੈਂ ਇਹਨੂੰ ਕਿਹਾ, ਮੈਂ ਕਿ ਤੂੰ ਥਾਣੇ ਪਤਾ ਕਰ ਉੱਥੇ, ਕਿਉਂਕਿ ਉਹੀ ਜਿਵੇਂ ਇਹਨਾਂ ਨੇ ਦੱਸਿਆ, ਸਾਨੂੰ ਤਾਂ ਇਹ ਕਹਿ ਰਹੀਆਂ ਸੀ ਵੀ ਪੇਰੈਂਟਸ ਸਾਡੇ ਮਰ ਚੁੱਕੇ ਹੈ, ਡੇਢ ਮਹੀਨਾ ਪਹਿਲਾਂ ਮਦਰ ਦੀ ਡੈਥ ਹੋਈ ਹੈ ਤੇ ਫਾਦਰ ਅਸੀਂ ਕਦੀ ਆਪਣਾ ਦੇਖਿਆ ਹੀ ਨਹੀਂ।
मर चुके हैं।
ਔਰ ਰਿਐਲਿਟੀ ਇਹ ਸੀ ਵੀ ਦੋ ਸਿਬਲਿੰਗਸ ਸੀਗੀਆਂ, ਇੱਕ ਇਹਨਾਂ ਦੇ ਪੜੋਸੀਆਂ ਦੀ ਕੁੜੀ ਸੀ ਜਿਨ੍ਹਾਂ ਦੇ ਮਦਰ ਬੈਠੇ ਹੈ, ਤੇ ਇਹਨਾਂ ਨੇ ਆ ਕੇ ਸਾਨੂੰ ਦੱਸਿਆ ਵੀ ਨਹੀਂ, ਇਹ ਸਿਬਲਿੰਗਸ ਨਹੀਂ ਹੈ।
पड़ोसी।
ਤੇ ਫਿਰ ਜਦੋਂ ਇਹਨੇ ਮੈਨੂੰ ਫਿਰ ਥਾਣੇ ਗੱਲ ਕਰਕੇ ਦੱਸਿਆ, ਇਹਨੇ ਐਫ ਆਈ ਆਰ the copy ਮੰਗਵਾਈ, ਫਿਰ ਇਹਨੇ ਮੈਨੂੰ ਰਿਵਰਟ ਕੀਤਾ ਵੀ ਮੈਡਮ ਉਹੀ ਕੁੜੀਆਂ, ਆਹ ਐਫ ਆਈ ਆਰ the copy ਹੈ। ਤੇ ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਉਹਨਾਂ ਨੂੰ ਬੁਲਾਓ ਪੁਲਿਸ ਆਫਿਸਰਸ ਨੂੰ, ਆਪਾਂ ਇਹਨਾਂ ਨੂੰ ਹੈਂਡਓਵਰ ਕਰੀਏ।
ਮੈਂ ਜਿਸ
ਸੀਗੀ ਅੱਠ ਸਾਲ, ਗਿਆਰਾਂ ਸਾਲ, ਤੇਰਾਂ ਸਾਲ, ਉਹ ਨਿਊਜ਼ ਦੇ ਵਿੱਚ ਵੀ ਮੈਚ ਕਰ ਗਈ।
हम्म। वो मैच कर मैच कर
ਤੇ ਫਿਰ ਇਹਨਾਂ ਜਿਵੇਂ ਤਿੰਨ ਜੋ ਲੜਕੀਆਂ ਸੀ ਉਹ ਵੀ ਮੈਚ ਕਰ ਗਿਆ। ਉਹ ਫਿਰ ਉਸ ਡਾਊਟ ਦੇ ਬੇਸਿਸ ਹੀ ਮੈਂ ਇਹਨੂੰ ਕਿਹਾ, ਮੈਂ ਕਿ ਤੂੰ ਖੰਨੇ ਇੱਕ ਵਾਰੀ ਫੋਨ ਕਰਕੇ ਪੁੱਛ ਵੀ ਤੁਹਾਡਾ ਕੋਈ ਹੈ ਇੱਦਾਂ ਦੀ ਕੋਈ ਐਫ ਆਈ ਆਰ ਹੈ। ਫਿਰ ਉਹ ਸੇਮ ਹੀ ਮਿਲ ਗਈਆਂ। ਦੇਖੋ, ਪਹਿਲਾਂ ਤਾਂ ਪੇਰੈਂਟਸ ਦੀ ਰਿਸਪੋਂਸੀਬਿਲਟੀ ਹੈ ਵੀ ਉਹਨਾਂ ਨੂੰ ਬੱਚਿਆਂ ਨੂੰ ਐਜੂਕੇਟ ਤਾਂ ਕਰਨ, ਘੱਟੋ ਘੱਟ ਸਕੂਲ ਜਾਣਗੇ, ਉਹਨਾਂ ਦਾ ਇੱਕ ਰੂਟੀਨ ਸੈਟਅਪ ਕਰਨਗੇ। ਉਹ ਜਿਵੇਂ ਪੰਜਾਬੀ 'ਚ ਵੀ ਵਿਹਲਾ ਦਿਮਾਗ ਸ਼ੈਤਾਨ ਦਾ ਘਰ। ਤੇ ਉਹ ਜਿਹੜੀ ਵੱਡੀ ਵਾਲੀ ਲੜਕੀ ਸੀ ਇਹਦੇ ਵਿੱਚ, ਉਹ ਕ੍ਰਿਮੀਨਲ ਮਾਈਂਡਡ ਜਿਹੀ ਸੀਗੀ, ਜਿਹੜੀ ਦੇਖੋ ਉਹਨੂੰ ਛੋਟੇ ਬੱਚੇ ਨੂੰ ਨਾਲ ਲੈ ਕੇ, ਕੱਪੜੇ ਚੇਂਜ ਕਰਵਾ ਕੇ, ਈਵਨ ਉਹਦੇ ਸਲੀਪਰਸ ਵੀ ਚੇਂਜ ਕਰਵਾ ਕੇ ਲੈ ਕੇ ਗਈ।
भगा के लेके आए।
ਬੇਸਿਕਲੀ ਕੀ ਹੈ ਕਿ ਲੈਕ ਆਫ ਐਜੂਕੇਸ਼ਨ ਹੈ। ਪਰ ਸੈਕਿੰਡ ਥਿੰਗ is ਵੀ ਫਿਰ ਅਸੀਂ ਕਾਉਂਸਲਿੰਗ ਪ੍ਰੋਵਾਈਡ ਕਰਦੇ ਹਾਂ, ਉਹ ਵੀ ਫ੍ਰੀ ਆਫ ਕਾਸਟ ਹੈ। ਜਿੱਦਾਂ ਸਾਡੇ ਹੋਮਸ ਨੇ, ਜਿਵੇਂ ਇਹਨੇ ਮੈਡਮ ਨੇ ਕਿਹਾ ਕਿ ਚੰਡੀਗੜ੍ਹ ਹੋਮਸ ਬੜੇ, ਪੁਲਿਸ ਵੀ ਐਕਟਿਵ ਹੈ, ਹੋਮਸ ਵੀ ਐਕਟਿਵ ਹੈ ਤੇ ਸਾਡੇ ਕਾਉਂਸਲਰਸ ਬੈਠੇ ਹੈ। ਅਸੀਂ ਕਹਿੰਦੇ ਹਾਂ ਵੀ ਬੱਚਿਆਂ ਨੂੰ ਲੈ ਕੇ ਆਓ, ਅਸੀਂ ਕਾਉਂਸਲਿੰਗ ਕਰਦੇ ਹਾਂ, ਉਹ ਫ੍ਰੀ ਆਫ ਕਾਸਟ ਹੈ ਕਾਉਂਸਲਿੰਗ ਉਹਨਾਂ ਦੀ। ਤੇ ਸਾਰੇ ਪੇਰੈਂਟਸ ਨੂੰ ਇਹੀ ਅਪੀਲ ਹੈ ਕਿ ਅਗਰ ਉਹਨਾਂ ਨੂੰ ਲੱਗਦਾ ਹੈ ਕਿ ਬੱਚਾ ਸਾਡੇ ਕਹਿਣੇ 'ਚ ਨਹੀਂ ਹੈ ਤਾਂ ਜ਼ਰੂਰ ਆਉਣ ਉਹ ਹੋਮਸ ਦੇ ਵਿੱਚ ਕਾਉਂਸਲਿੰਗ ਕਰਵਾਉਣ ਆਪਣੇ।
और
ਮੈਂ ਤਾਂ ਤੁਹਾਡੇ ਮੀਡੀਅਮ ਤੋਂ ਇੱਕ ਹੋਰ ਗੱਲ ਕਹਿਣਾ ਚਾਹੂੰਗੀ, ਕੋਈ ਬਹੁਤ ਛੋਟੇ ਬੱਚੇ ਹੈ, ਕੋਈ ਐਮ ਆਰ ਹੁੰਦੀ ਹੈ ਲੇਡੀ, ਉਹਨਾਂ ਕੋਲ ਕੋਈ ਰੇਪ ਕੇਸ ਹੋ ਗਿਆ, ਬੱਚਾ ਹੋ ਗਿਆ, ਤੇ ਅਸੀਂ ਉਹ ਸਰੈਂਡਰ ਵੀ ਕਰਾਉਂਦੇ ਹਾਂ।
हाँ जी। हम्म।
ਅੱਗੇ ਫਿਰ ਉਹ ਫਰਦਰ ਅਸੀਂ ਗੋਦ ਦੇ ਦਿੰਦੇ ਹਾਂ ਔਰ ਉਹ ਬੱਚੇ ਅਡੋਪਸ਼ਨ 'ਚ ਫੋਰਨ ਕੰਟਰੀਜ਼ 'ਚ ਵੀ ਚਲੇ ਜਾਂਦੇ ਆ, ਬਹੁਤ ਅੱਛੀ ਲਾਈਫ ਲੀਡ ਕਰਦੇ ਆ।
एडॉप्शन में जाता है।
ਤੇ ਜੇ ਤੁਹਾਨੂੰ ਕਿਸੇ ਨੂੰ ਇੱਦਾਂ ਦੀ ਕੋਈ ਪਤਾ ਚੱਲਦਾ ਤਾਂ ਤੁਸੀਂ ਪਲੀਜ਼ ਉਹ ਹੋਮਸ ਨੂੰ ਤੁਸੀਂ ਅਪਰੋਚ ਕਰੋ ਅਪਰੋਚ ਕਰੋ ਤਾਂ ਕਿ ਉਹ ਬੱਚਿਆਂ ਨੂੰ ਅੱਛੀ ਲਾਈਫ ਮਿਲ ਸਕੇ।
अप्रोच करो। सर, काउंसलिंग के दौरान यही हुआ कि जब बच्चे से मैं फर्स्ट टाइम इंटरेक्ट किया तो मुझे लगा था, क्योंकि काफ़ी साल का एक्सपीरियंस है काउंसलिंग का, तो पता लग जाता है बच्चों के हाव भाव से प्लस बॉडी लैंग्वेज से। तो वो नज़रें नहीं मिला पा रही थी ये चीज़ बोलते हुए कि माँ बाप नहीं हैं और माँ को मरे हुए डेढ़ महीना हो चुका है। तो मैंने उसको बोला कि बेटा आप झूठ बोल रहे हो, तो उसने बोला नहीं मैं झूठ नहीं बोल रही मैम। मैंने बोला आप झूठ बोल रहे हो, आप मुझे सच सच बता दो, कुछ नहीं होगा। तब भी उनका ये कांस्टेंट स्टेटमेंट थी कि माँ को मरे हुए डेढ़ महीना हो चुका है, माँ पा, पापा कभी देखे ही नहीं है। फिर हमें और हमने जो काउंसलिंग रिपोर्ट हम लोग एक तैयार करते हैं बच्चों से इंटरेक्ट करके, उसमें भी मैंने लिखा कि बच्चे कुछ बहुत ही मेजर फैक्ट्स छुपाने की कोशिश कर रहे हैं। फिर हमने कमेटी के सामने ये चीज़ पुटअप भी करी कि मैम, कुछ ना कुछ तो झूठ है इसमें, क्योंकि बच्चे बहुत कॉन्फिडेंट नहीं है इस चीज़ को लेके। ऐसे माँ बाप जो जिनको काम पे जाना बहुत ज़रूरी है या जिनको लगता है कि हमारे बच्चे से बच्चे पीछे से अच्छे से नहीं रह पाएंगे, तो उनसे तो ये हाथ जोड़ के दरख्वास्त है कि उनको होम में डाल दीजिए।
ਬੱਚਿਆਂ ਦੀ।
होम में हम लोग फ्री एजुकेशन, फ्री खाना पीना, शेल्टर, सेफ इन्वायरमेंट और एक्टिविटीज़ और काउंसलिंग, सब चीज़ के थ्रू सोशल वेलफेयर डिपार्टमेंट इतना एक्टिव है कि हम लोग बच्चों को किसी चीज़ की कमी नहीं होने देते हैं। तो बेटर है कि बच्चा अगर बाहर अनसुपरवाइज्ड है, एटलीस्ट होम में वो सुपरवाइज्ड रहेगा और आगे पढ़ लिख के अपना वो करियर बना सकता।